ਸੋ ਅੱਜ ਆਪਾਂ ਪੀਰ ਭੀਖਣ ਸ਼ਾਹ ਜੀ ਬਾਰੇ ਗੱਲ ਕਰਾਂਗੇ। ਸਮਾਧੀ 'ਚ ਬੈਠੇ ਪੀਰ ਨੇ ਗੁਰੂ ਸਾਹਿਬ ਜੀ ਬਾਰੇ ਕੀ ਅਨੁਭਵ ਕੀਤਾ, ਕਿਸ ਤਰ੍ਹਾਂ ਬਾਲ ਗੋਬਿੰਦ ਰਾਏ ਜੀ ਦੇ ਪੀਰ ਭੀਖਣ ਸ਼ਾਹ ਨੇ ਦਰਸ਼ਨ ਕੀਤੇ ਤੇ ਪੀਰ ਨੇ ਕਿਉਂ ਦੋ ਕੁੱਜੀਆਂ, ਇੱਕ ਪਾਣੀ ਦੀ ਤੇ ਇੱਕ ਦੁੱਧ ਦੀ, ਗੁਰੂ ਸਾਹਿਬ ਜੀ ਅੱਗੇ ਕੀਤੀਆਂ। ਸੋ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਪੀਰ ਭੀਖਣ ਸ਼ਾਹ ਪਿੰਡ ਘੜਾਮ ਰਿਆਸਤ ਪਟਿਆਲਾ ਦਾ ਰਹਿਣ ਵਾਲਾ ਸੀ ਅਤੇ ਆਪਣੇ ਚੇਲੇ ਕੋਲ ਪਿੰਡ ਠਾਸਕੇ ਜ਼ਿਲ੍ਹਾ ਕਰਨਾਲ ਵਿੱਚ ਠਹਿਰਿਆ ਹੋਇਆ ਸੀ। ਐਤਵਾਰ ਪੋਹ ਸੁਦੀ ਸੰਪਤੀ ਨੂੰ ਜਿਸ ਸਮੇਂ ਸਾਹਿਬਜ਼ਾਦੇ ਗੋਬਿੰਦ ਰਾਏ ਜੀ ਨੇ ਪਟਨੇ ਵਿੱਚ ਅਵਤਾਰ ਧਾਰਿਆ ਤਾਂ ਉਸ ਸਮੇਂ ਪੀਰ ਆਪਣੇ ਇਸ਼ਟ ਦੀ ਯਾਦ ਵਿੱਚ ਬੈਠਾ ਹੋਇਆ ਸੀ। ਉਸ ਨੂੰ ਅਚਨਚੇਤ ਹੀ ਪੂਰਬ ਦਿਸ਼ਾ ਵੱਲ ਇੱਕ ਰੋਸ਼ਨੀ ਦਿਖਾਈ ਦਿੱਤੀ, ਜਿਸ ਨੂੰ ਦੇਖ ਕੇ ਉਸਨੇ ਅਨੁਭਵ ਕੀਤਾ ਕਿ ਇਸ ਸਮੇਂ ਇਸ ਦਿਸ਼ਾ ਵਿੱਚ ਕਿਸੇ ਮਹਾਂਪੁਰਸ਼ ਦਾ ਅਵਤਾਰ ਹੋਇਆ ਹੈ, ਜਿਹੜਾ ਜ਼ੋਰ ਜ਼ੁਲਮ ਦੇ ਹਨੇਰੇ ਨੂੰ ਦੂਰ ਕਰੇਗਾ। ਪੀਰ ਨੇ ਸ਼ੀਘਰ ਹੀ ਉੱਠ ਕੇ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਸਜਦਾ ਕੀਤਾ। ਜਦ ਪੀਰ ਦੇ ਚੇਲਿਆਂ ਨੇ ਪੁੱਛਿਆ, ਪੀਰ ਜੀ, ਮੱਕਾ ਕਾਬਾ ਤਾਂ ਪੱਛਮ ਦਿਸ਼ਾ ਵੱਲ ਹੈ, ਤੁਸੀਂ ਪੂਰਬ ਵੱਲ ਸਜਦਾ ਕਿਉਂ ਕੀਤਾ ਹੈ? ਪੀਰ ਨੇ ਕਿਹਾ ਕਿ ਇਸ ਵਾਸਤੇ ਕਿ ਇੱਧਰ ਅੱਜ ਦੀਨ ਦੁਨੀਆ ਦਾ ਵਾਲੀ ਮਨੁੱਖਾ ਸਰੀਰ ਧਾਰ ਕੇ ਪ੍ਰਗਟ ਹੋਇਆ ਹੈ। ਹੁਣ ਮੈਂ ਉਹਨਾਂ ਦੇ ਨੂਰੀ ਦਰਸ਼ਨ ਕਰਨ ਵਾਸਤੇ ਪਟਨੇ ਛੇਤੀ ਹੀ ਜਾਣਾ ਚਾਹੁੰਦਾ। ਤੇ ਛੇਤੀ ਹੀ ਪੀਰ ਭੀਖਣ ਸ਼ਾਹ ਨੇ ਤਿਆਰੀ ਕਰਕੇ ਆਪਣੇ ਦੋ ਚੇਲਿਆਂ ਨੂੰ ਨਾਲ ਲੈ ਕੇ ਹੌਲੀ-ਹੌਲੀ ਚੱਲ ਕੇ ਪਟਨੇ ਪਹੁੰਚ ਗਏ। ਪੀਰ ਜੀ ਨੇ ਦੇਖਿਆ ਕਿ ਪਟਨੇ ਦਾ ਹਰ ਇੱਕ ਜੀਵ ਅਤੇ ਬਨਸਪਤੀ ਦਾ ਪੱਤਾ-ਪੱਤਾ ਖੁਸ਼ੀਆਂ ਨਾਲ ਭਰਪੂਰ ਪ੍ਰਸੰਨ ਹੈ। ਪੀਰ ਜੀ ਪੁੱਛਦੇ-ਪੁੱਛਦੇ ਉਸ ਘਰ ਅੱਗੇ ਪਹੁੰਚ ਗਏ ਜਿਸ ਘਰ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅਵਤਾਰ ਹੋਇਆ ਸੀ। ਪੀਰ ਨੇ ਦੇਖਿਆ ਕਿ ਘਰ ਦੇ ਦਰਵਾਜ਼ੇ ਅੱਗੇ ਸਿੱਖ ਸੰਗਤਾਂ ਦੀ ਭੀੜ ਲੱਗੀ ਹੋਈ ਸੀ ਅਤੇ ਹਰ ਕੋਈ ਆਪਣੀ ਖੁਸ਼ੀ ਪ੍ਰਗਟ ਕਰਨ ਵਾਸਤੇ ਉਤਾਵਲਾ ਹੋ ਰਿਹਾ ਸੀ। ਪੀਰ ਭੀਖਣ ਸ਼ਾਹ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਮਾ ਜੀ ਨੂੰ, ਕਿਰਪਾਲ ਜੀ ਨੂੰ ਮਿਲ ਕੇ ਬੇਨਤੀ ਕੀਤੀ ਕਿ ਅਸੀਂ ਬਹੁਤ ਦੂਰ ਪੰਜਾਬ ਦੇਸ਼ ਤੋਂ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ, ਸਾਨੂੰ ਦਰਸ਼ਨ ਕਰਾ ਦਿਓ। ਜਦ ਮਾਮਾ ਕਿਰਪਾਲ ਜੀ ਨੇ ਮਾਤਾ ਨਾਨਕੀ ਜੀ ਨੂੰ ਜਾ ਕੇ ਇਹ ਗੱਲ ਦੱਸੀ ਕਿ ਇੱਕ ਮੁਸਲਮਾਨ ਫਕੀਰ ਆਪਣੇ ਦੋ ਚੇਲਿਆਂ ਨਾਲ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਪੰਜਾਬ ਤੋਂ ਆਇਆ ਹੈ, ਤਾਂ ਮਾਤਾ ਜੀ ਨੇ ਕਿਹਾ ਕਿ ਬਾਦਸ਼ਾਹ ਗੁਰੂ ਘਰ ਨਾਲ ਵਿਰੋਧ ਰੱਖਦਾ ਹੈ, ਇਹ ਪੀਰ ਮੁਸਲਮਾਨ ਹੈ, ਕੀ ਪਤਾ ਇਸ ਨੂੰ ਕਿਸੇ ਵਿਰੋਧੀ ਨੇ ਸਾਹਿਬਜ਼ਾਦੇ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਭੇਜਿਆ ਹੋਵੇ। ਦਾਦੀਆਂ ਤੇ ਮਾਵਾਂ ਨੂੰ ਆਪਣੇ ਪੁੱਤ ਪੋਤਰੇ ਬਹੁਤ ਪਿਆਰੇ ਹੁੰਦੇ ਆ। ਮਾਤਾ ਨਾਨਕੀ ਜੀ ਗੁਰੂ ਸਾਹਿਬ ਜੀ ਦੇ ਦਾਦੀ ਜੀ ਲੱਗਦੇ ਸਨ। ਮਾਤਾ ਜੀ ਨਾਲ ਵਿਚਾਰ ਕਰਕੇ ਮਾਮਾ ਕਿਰਪਾਲ ਚੰਦ ਜੀ ਨੇ ਬਾਹਰ ਆਣ ਕੇ ਪੀਰ ਨੂੰ ਕਿਹਾ, ਸਾਈਂ ਜੀ, ਜਦ ਤੱਕ ਇਹਨਾਂ ਦੇ ਪਿਤਾ ਜੀ ਇਹਨਾਂ ਦੇ ਦਰਸ਼ਨ ਨਾ ਕਰ ਲੈਣ ਤਦ ਤੱਕ ਹੋਰ ਕੋਈ ਆਦਮੀ ਇਹਨਾਂ ਦੇ ਦਰਸ਼ਨ ਨਹੀਂ ਕਰ ਸਕਦਾ। ਤੁਸੀਂ ਕੁਝ ਮਹੀਨੇ ਠਹਿਰ ਕੇ ਫੇਰ ਆ ਜਾਣਾ, ਤਦ ਤੱਕ ਇਹਨਾਂ ਦੇ ਪਿਤਾ ਜੀ ਵੀ ਅਸਾਮ ਤੋਂ ਵਾਪਸ ਆ ਜਾਣਗੇ। ਹੁਣ ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ ਲੈ ਲਵੋ। ਪੀਰ ਨੇ ਕਿਹਾ, ਮੈਨੂੰ ਇਹਨਾਂ ਦੇ ਦਰਸ਼ਨਾਂ ਤੋਂ ਬਿਨਾਂ ਹੋਰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈ, ਇਹ ਖੁਦਾ ਦਾ ਰੂਪ ਹਨ, ਮੈਂ ਇਹਨਾਂ ਦੇ ਦਰਸ਼ਨ ਕਰਕੇ ਹੀ ਜਾਵਾਂਗਾ। ਪਰ ਜਦ ਫੇਰ ਵੀ ਮਾਤਾ ਜੀ ਨੇ ਨਾਂਹ ਭੇਜ ਦਿੱਤੀ ਤਾਂ ਪੀਰ ਭੀਖਣ ਸ਼ਾਹ ਖਾਣਾ ਪੀਣਾ ਛੱਡ ਕੇ ਬੂਹੇ ਅੱਗੇ ਆਸਣ ਲਾ ਕੇ ਬੈਠ ਗਿਆ।
ਜਦ ਤਿੰਨ ਦਿਨ ਇਸ ਤਰ੍ਹਾਂ ਹੀ ਬੀਤ ਗਏ ਤਾਂ ਪੀਰ ਦੀ ਸ਼ਰਧਾ ਵੇਖ ਕੇ ਮਾਤਾ ਜੀ ਨੇ ਕਿਰਪਾਲ ਚੰਦ ਜੀ ਨੂੰ ਆਖਿਆ ਕਿ ਪੀਰ ਨੂੰ ਸਾਹਿਬਜ਼ਾਦੇ ਦੇ ਦਰਸ਼ਨ ਕਰਾ ਆਓ। ਮਾਮਾ ਕਿਰਪਾਲ ਚੰਦ ਜੀ ਨੇ ਸੁੰਦਰ ਬਸਤਰਾਂ ਵਿੱਚ ਗੁਰੂ ਸਾਹਿਬ ਜੀ ਨੂੰ ਲਪੇਟ ਕੇ ਪੀਰ ਜੀ ਕੋਲ ਲਿਆਂਦਾ। ਪੀਰ ਭੀਖਣ ਸ਼ਾਹ ਨੇ ਗੁਰੂ ਸਾਹਿਬ ਜੀ ਦੇ ਬਾਲ ਰੂਪ ਦੇ ਦਰਸ਼ਨ ਕਰਕੇ ਨਮਸਕਾਰ ਕੀਤੀ ਅਤੇ ਫੇਰ ਦੋ ਕੁੱਜੀਆਂ ਲੈ ਕੇ ਆਂਦੀਆਂ, ਜਿਨ੍ਹਾਂ ਵਿੱਚੋਂ ਇੱਕ ਵਿੱਚ ਪਾਣੀ ਸੀ ਅਤੇ ਦੂਸਰੀ ਵਿੱਚ ਦੁੱਧ। ਜਦੋਂ ਉਹ ਦੋਵੇਂ ਕੁੱਜੀਆਂ ਉਸਨੇ ਗੁਰੂ ਸਾਹਿਬ ਜੀ ਅੱਗੇ ਕੀਤੀਆਂ ਤਾਂ ਗੁਰੂ ਸਾਹਿਬ ਜੀ ਨੇ ਅੰਗੜਾਈ ਲੈ ਕੇ ਆਪਣੇ ਨਿੱਕੇ ਨਿੱਕੇ ਹੱਥ ਉਹਨਾਂ ਦੋਹਾਂ ਕੁੱਜੀਆਂ ਉੱਤੇ ਰੱਖ ਦਿੱਤੇ। ਇਹ ਕੌਤਕ ਦੇਖ ਕੇ ਪੀਰ ਬੜਾ ਪ੍ਰਸੰਨ ਹੋਇਆ ਅਤੇ ਉਸਨੇ ਗੁਰੂ ਸਾਹਿਬ ਜੀ ਨੂੰ ਸਜਦਾ ਕਰਕੇ ਨਮਸਕਾਰ ਕੀਤੀ। ਜਦ ਇਹ ਕੁੱਜੀਆਂ ਵਾਲੀ ਗੱਲ ਪੀਰ ਤੋਂ ਪੁੱਛੀ ਗਈ ਤਾਂ ਉਸਨੇ ਦੱਸਿਆ ਕਿ ਮੈਂ ਇਹਨਾਂ ਦੀ ਪ੍ਰੀਖਿਆ ਕੀਤੀ ਹੈ ਕਿ ਇਹ ਹਿੰਦੂ ਮਜ਼ਹਬ ਦਾ ਪੱਖ ਕਰਨਗੇ ਜਾਂ ਮੁਸਲਮਾਨ ਦਾ, ਪਰ ਇਹਨਾਂ ਨੇ ਇਸ਼ਾਰਾ ਕੀਤਾ ਹੈ ਕਿ ਇਹਨਾਂ ਵਾਸਤੇ ਦੋਵੇਂ ਧਰਮ ਹੀ ਇੱਕੋ ਜਿਹੇ ਹਨ। ਇਸ ਤਰ੍ਹਾਂ ਪੀਰ ਭੀਖਣ ਸ਼ਾਹ ਬਾਲ ਰੂਪ ਗੁਰੂ ਸਾਹਿਬ ਜੀ ਦੀ ਮਹਿਮਾ ਕਰਦਾ ਹੋਇਆ ਵਾਪਸ ਆਪਣੇ ਟਿਕਾਣੇ ਤੇ ਚਲਾ ਗਿਆ। ਇਸ ਤਰ੍ਹਾਂ ਪੀਰ ਭੀਖਣ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬਾਲ ਰੂਪ ਵਿੱਚ ਦਰਸ਼ਨ ਕਰਕੇ ਖੁਸ਼ੀਆਂ ਪ੍ਰਾਪਤ ਕੀਤੀਆਂ ਅਤੇ ਆਪਣਾ ਜੀਵਨ ਸਫਲ ਕਰ ਲਿਆ। So video like, share, comment ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।